ਸਾਜਨ ਜੀ।
ਨਹੀਂ ਨਹੀਂ, ਸ਼ਾਰਟ ਲੈਂਦਾ ਪਿਆ।
ਆ ਜਾਓ, ਆ ਜਾਓ।
ਉਹ ਪਰਲੀਆਂ ਕੁਰਸੀਆਂ ਹੋਰ ਕਰਵਾ ਦਿਓ ਇੱਥੇ। ਉਹ ਮੁੰਡਾ ਇੱਥੇ ਕਿੱਥੇ ਇੱਕ ਇਹਨਾਂ ਨੂੰ ਕਹਿ ਲਾਲ ਕੁਰਸੀ ਨਾਲ
ਕੁਰਸੀਆਂ ਇੱਧਰ ਲਵਾ ਦਿਓ।
ਇੱਥੇ ਨਾਲ।
ਅੱਗੇ ਚੱਕਦੇ ਉਹਨਾਂ ਦੀ ਪਰਚੇਜ ਹੋਈ, ਮੇਰਾ ਨਹੀਂ ਲਿਖੀਜਿਆ। ਜਦੋਂ ਚਕੀਂਦਾ ਸੀ ਇਹਨਾਂ ਦਾ ਚਕੀਂਦਾ ਰਹਿਣਾ 3 ਦਿਨ ਲਗਾਤਾਰ, ਮੇਰਾ ਲਿਖੀਜਿਆ ਹੀ ਨਹੀਂ, ਮੇਰੀ ਵਾਰੀ ਨਹੀਂ ਆਉਂਦੀ। ਮੈਂ ਇਸ ਵਾਰੀ ਰੇਸ਼ੋ ਬਣਾਈ, ਸਿਸਟਮ ਨਾਲ ਮੈਂ ਚਲਾਇਆ।
ਦਾਣਾ ਮੰਡੀ ਦੇ ਵਿੱਚ ਪਹੁੰਚੇ ਹੋ, ਆੜ੍ਹਤੀਆਂ ਨਾਲ ਮੁਲਾਕਾਤ ਕੀਤੀ ਹੈ, ਕੀ ਸਮੱਸਿਆ ਹੈ ਮੇਨ?
ਅੱਜ ਮੈਨੂੰ ਪ੍ਰਧਾਨ ਜੀ ਕੱਲ ਮਿਲੇ ਸੀਗੇ, ਕਹਿੰਦੇ ਕੋਈ ਮੁਸ਼ਕਲਾਂ ਨੇ ਸਾਡੇ ਆੜ੍ਹਤੀਆਂ ਦੀਆਂ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ।
ਜੀ
ਮੈਂ ਇਹਨਾਂ ਨੂੰ ਕਿਹਾ ਮੈਂ ਆਪ ਹੀ ਉੱਥੇ ਮੰਡੀ ਦੇ ਵਿੱਚ ਆ ਜਾਂਦਾ, ਸਾਰੇ ਅਫਸਰ ਸਾਹਿਬਾਨ ਨੇ ਜਿਹੜੇ ਉਹਨਾਂ ਨੂੰ ਉੱਥੇ ਬੁਲਾ ਲੈਂਦੇ ਆ।
ਜੀ।
ਤੇ ਜੋ ਜੋ ਇਹਨਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਮੁਸ਼ਕਲਾਂ ਅੱਜ ਦੱਸੀਆਂ ਨੇ, ਸਾਰੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਔਰ ਕਿਸੇ ਵੀ ਸਾਡੇ ਆੜ੍ਹਤੀ ਨੂੰ ਜਿਹੜੀ ਹੈ ਹੁਣ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਮੇਜਰ ਪ੍ਰੋਬਲਮ ਕੀ ਲੱਗੀ? ਕੁਛ ਲੱਗੀ ਮੇਜਰ ਹੈ ਜੀ ਜਿੰਦਾ?
ਦੇਖੋ, ਮੇਨ ਤਾਂ ਜਿਹੜਾ ਆਪਣਾ ਲਿਫਟਿੰਗ ਦਾ ਹੈ, ਲਿਫਟਿੰਗ ਦੀ ਪ੍ਰੋਬਲਮ ਜਿਹੜੀ ਦੱਸ ਰਹੇ ਸੀਗੇ, ਉਹਦੇ ਜਦੋਂ ਸਪੈਸ਼ਲ ਲੱਗ ਜਾਂਦੀ ਹੈ ਤਾਂ ਜਿਹੜੀ ਲੇਬਰ ਹੈ ਉਹ ਵੰਡੀ ਜਾਂਦੀ ਹੈ। ਲੇਬਰ ਜਦੋਂ ਅਨਲੋਡ ਕਰਦੀ ਹੈ ਗੱਡੀ, ਉਹ ਕੁਝ ਸਪੈਸ਼ਲ ਵੱਲ ਚਲੀ ਜਾਂਦੀ ਹੈ, ਕੁਝ ਇੱਧਰ ਕੰਮ ਕਰਦੀ ਹੈ, ਉਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਆ ਜਾਂਦੀ ਹੈ, ਬਾਕੀ ਕੋਈ ਐਡੀ ਪ੍ਰੋਬਲਮ ਨਹੀਂ ਹੈ। ਤਾਂ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਹੈ ਜਿਹੜੀ ਅੱਜ ਕਣਕ ਜਿਹੜੀ ਆਈ ਪਈ ਹੈ, ਫਸਲ ਆਈ ਪਈ ਹੈ, ਜਿਹੜੀ ਤੁੱਲ ਚੁੱਕੀ ਹੈ, ਉਹਨੂੰ ਜਲਦੀ ਤੋਂ ਜਲਦੀ ਇੱਥੋਂ ਲਿਫਟ ਕਰਵਾ ਕੇ ਗੋਡਾਊਨਾਂ ਵਿੱਚ ਭੇਜਿਆ ਜਾਵੇ।
ਪੇਮੈਂਟ ਕਹਿੰਦੇ ਇਸ ਵਾਰ ਬੜਾ ਵਧੀਆ ਸਿਸਟਮ ਹੈ ਪੇਮੈਂਟ ਦਾ ਵੀ।
ਦੇਖੋ, ਬਹੁਤ ਵਧੀਆ ਪੇਮੈਂਟ ਜਿਹੜੀ ਸਰਕਾਰ ਪਾ ਰਹੀ ਹੈ, ਨਾਲ ਦੀ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪਾਈ ਜਾ ਰਹੀ ਹੈ ਔਰ ਕਿਸਾਨਾਂ ਨੂੰ ਮੰਡੀ ਦੇ ਵਿੱਚ ਬਿਲਕੁਲ ਰੁਕਣ ਨਹੀਂ ਦਿੱਤਾ ਜਾ ਰਿਹਾ। ਔਰ ਬੜੀ ਵਧੀਆ ਜਿਹੜੀ ਸਰਕਾਰ ਨੇ, Aam Admy Party ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜਿਹੜਾ ਕਿਸੇ ਨੂੰ ਵੀ ਜਿਹੜੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾ ਰਹੀ।
ਧੰਨਵਾਦ ਜੀ। ਮੁਲਾਕਾਤ ਕੀਤੀ, ਕੀ ਗੱਲਬਾਤ ਸੀ, ਕੀ ਮਸਲਾ ਸੀ?
ਅੱਜ MLA ਸਾਹਿਬ ਨਾਲ ਮਾਰਕੀਟ ਕਮੇਟੀ 'ਚ ਅਸੀਂ ਆਪਦੀ ਜਿਹੜੀ ਲਿਫਟਿੰਗ ਕਮੇਟੀ ਨੂੰ ਨਾਲ ਲੈ ਕੇ ਲਿਫਟਿੰਗ ਦੇ ਰਿਲੇਟਿਡ ਦੇ ਇਸ਼ੂ ਤੇ ਹੀ ਮਿਲੇ, ਕਿਉਂਕਿ ਜੋ ਹੁਣ ਮੰਡੀ ਦੇ ਵਿੱਚ ਮੇਨ ਕੰਮ ਰਹਿ ਗਿਆ ਹੈ, ਲਿਫਟਿੰਗ ਦਾ ਰਹਿ ਗਿਆ ਹੈ। ਲਿਫਟਿੰਗ ਦੀ ਸਪੀਡ ਜਿਹੜੀ ਕਿ ਬਹੁਤ ਸਲੋਅ ਚੱਲ ਰਹੀ ਹੈ, ਉਹਦੇ ਬਾਰੇ MLA ਸਾਹਿਬ ਨੂੰ ਦੱਸਿਆ ਗਿਆ ਵੀ ਇਹਦੇ ਬਾਰੇ ਸਾਨੂੰ ਇੱਕ ਗਾਈਡਲਾਈਨ ਬਣਾ ਦਿੱਤੀ ਜਾਵੇ, ਲਿਫਟਿੰਗ ਸਪੀਡ ਕਿੱਦਾਂ ਜਲਦੀ ਤੋਂ ਜਲਦੀ ਤੇਜ਼ ਹੋ ਸਕਦੀ ਹੈ।
ਜੀ, ਕਿੰਨੇ ਪਰਸੈਂਟ ਦੀ ਗੱਲ ਕੀਤੀ ਜਾਵੇ ਲਿਫਟਿੰਗ ਹੋ ਚੁੱਕੀ ਹੁਣ ਤਾਂ?
ਮਤਲਬ 35 ਤੋਂ 38% ਦੇ ਵਿੱਚ ਹੀ ਮੰਨ ਕੇ ਚੱਲੀਏ, ਜੇ ਸਿਰਫ ਲੋਕਲ ਮੰਡੀ ਦੀ ਯਾਰਡ ਲਾ ਲਈਏ ਤਾਂ ਇਹ 30 ਤੋਂ ਵੀ ਨੀਚੇ ਚਲੀ ਜਾਏਗੀ।
ਜੀ।
ਤੇ ਇਸ ਕਰਕੇ ਕੰਮ ਹਜੇ ਬਹੁਤ ਪੈਂਡਿੰਗ ਪਿਆ ਹੈ। ਤੇ ਅਸੀਂ ਉਸ ਪਰ ਹੀ MLA ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਲਿਫਟਿੰਗ ਸਪੀਡ ਹੈ ਜੋ ਠੇਕੇਦਾਰ ਨੂੰ ਬੁਲਾ ਕੇ, ਪ੍ਰਸ਼ਾਸਨ ਨੂੰ ਬੁਲਾ ਕੇ ਕਿਹਾ ਜਾਵੇ ਵੀ ਇਹਨੂੰ ਸਪੀਡ ਜਲਦ ਤੋਂ ਜਲਦ ਤੇਜ਼ ਕੀਤੀ ਜਾਵੇ।
ਆਸ਼ਵਾਸਨ ਕੀ ਮਿਲਿਆ MLA ਸਾਹਿਬ ਕੋਲ?
MLA ਸਾਹਿਬ ਨੇ ਜੋ ਪ੍ਰਸ਼ਾਸਨ ਦੇ ਬੰਦੇ ਉੱਥੇ ਬੈਠੇ ਸੀਗੇ, ਏਜੰਸੀ ਦੇ ਬੰਦੇ ਸੀ ਜਾਂ ਠੇਕੇਦਾਰ ਨੂੰ ਬੁਲਾ ਕੇ ਹੀ ਕਿਹਾ ਵੀ ਇਹਨੂੰ ਕਿਵੇਂ ਸੁਚਾਰੂ ਰੂਪ 'ਚ ਚਲਾਇਆ ਜਾ ਸਕਦਾ ਹੈ ਤੇ ਕਿਵੇਂ ਤੇਜ਼ ਕੀਤੀ ਜਾ ਸਕਦੀ ਹੈ, ਉਹਨੂੰ ਬਾਰੇ ਉਹਨਾਂ ਨੇ ਨਿਰਦੇਸ਼ ਦਿੱਤੇ ਨੇ ਵੀ ਸਾਨੂੰ ਵਿਸ਼ਵਾਸ ਨੇ ਵੀ ਉਹ ਕਹਿੰਦੇ ਇੱਕ ਦੋ ਦਿਨਾਂ 'ਚ ਮੈਂ ਸਪੀਡ ਵਧਾ ਦਾਂਗਾ ਤੇ ਜੋ ਲਿਫਟਿੰਗ ਦੀ ਹਾਲਾਤ ਜਿਹੜੇ ਜਿਹੜੇ ਅੱਛੇ ਨਹੀਂ ਹੈਗੇ, ਉਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਇੱਕ ਦੋ ਦਿਨਾਂ 'ਚ ਵਧੀਆ ਜਗ੍ਹਾ ਤੇ ਲੈ ਆਈਏ।
ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਿਫਟਿੰਗ ਤੇਜ਼ ਹੋ ਜਾਏਗੀ?
ਦੇਖੋ, ਹੁਣ ਤਾਂ ਆਉਣ ਵਾਲੇ ਦਿਨਾਂ ਵਿੱਚ ਤਾਂ ਆਸ਼ਵਾਸਨ ਜੋ ਸਾਨੂੰ MLA ਸਾਹਿਬ ਨੇ ਦਿੱਤਾ, ਹੁਣ MLA ਸਾਹਿਬ ਹੀ ਸੀਗੇ। ਅਸੀਂ ਪ੍ਰਸ਼ਾਸਨ ਨੂੰ ਜਾ ਕੇ ਜਦੋਂ ਕਿਹਾ ਵੀ ਉਹ ਕਹਿੰਦੇ ਵੀ ਚਲੋ ਅਸੀਂ 2 ਦਿਨ ਦੇਖਦੇ ਹਾਂ, ਜੇ 2 ਦਿਨਾਂ ਬਾਅਦ ਨਹੀਂ ਹੋਏਗੀ ਤਾਂ ਅਸੀਂ ਫਿਰ ਦੁਬਾਰਾ ਮਿਲਾਂਗੇ ਜਾਂ ਉਸ ਤੋਂ ਬਾਅਦ DFC madam ਨੇ ਜਾਂ DC madam ਨੇ ਫਿਰ ਉਹਨਾਂ ਨੂੰ ਇਸ ਬਾਰੇ ਦੱਸਿਆ ਜਾਏਗਾ ਵੀ ਜੋ ਲਿਫਟਿੰਗ ਦਾ ਕੰਮ ਹੈ ਇਹਨੂੰ ਕਿਵੇਂ ਤੇਜ਼ ਕੀਤਾ ਜਾ ਸਕਦਾ ਹੈ। ਉਹ ਆਵਦੇ ਲੈਵਲ ਤੇ ਵੀ ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰਨਗੇ।
ਠੀਕ।